ਗੁਰੂ ਪਿਆਰ ਵਾਲਿਓ, ਜਿਹੜੀ ਆਪਾਂ ਗਿਆਨ ਗੋਸ਼ਟ ਕਰ ਰਹੇ ਹਾਂ ਵੀ ਕਿੰਨੇ ਕੁ ਲੋਕ ਚੱਲੇ ਹੋਏ ਨੇ ਉਹਦੇ ਰਾਹ ਤੇ ਤੇ ਕੀ ਕੀ ਕਰਨ ਦਏ ਨੇ। ਮਹਾਰਾਜ ਨੇ ਆਖਿਆ ਵੀ ਕਰੋ ਯਤਨ ਜੇ ਹੋਏ ਮਿਹਰਬਾਨਾ, ਕੋਈ ਯਤਨ ਕਰੋ, ਕੋਈ ਤਰੀਕਾ ਅਪਣਾਓ ਕਿ ਰੱਬ ਮਿਹਰਬਾਨ ਹੋਵੇ, ਕੋਈ ਰੱਬ ਦੀ ਰਹਿਮਤ ਪ੍ਰਾਪਤ ਹੋਵੇ, ਕੋਈ ਯਤਨ ਕਰੋ। ਮਹਾਰਾਜ ਇਹ ਵੀ ਬਚਨ ਕੀਤਾ ਵੀ ਅਨਕ ਭਾਂਤ ਕਰ ਸੇਵਾ ਕਰੀਏ, ਬੜੇ ਤਰੀਕੇ ਨੇ ਰੱਬ ਦੀ ਸੇਵਾ ਕਰਨ ਦੇ, ਜੀਉ ਪ੍ਰਾਣ ਤਨ ਆਗੇ ਧਰੀਏ। ਤੇ ਮਹਾਰਾਜ ਨੂੰ ਕਿਸੇ ਨੇ ਪੁੱਛਿਆ ਵੀ ਇਹ ਜਿਹੜੇ ਲੋਕ ਲੱਗੇ ਹੋਏ ਨੇ ਇਹਨਾਂ ਚੋਂ ਪਹੁੰਚਦਾ ਕੌਣ ਵਾ? ਤੇ ਮਹਾਰਾਜ ਬਚਨ ਕਰਦੇ ਆ ਵੀ ਉਪਮਾ ਸੁਣੋ ਰਾਜਨ ਕੀ ਸੰਤੋ, ਕਹਿਤ ਜੇਤ ਪਹੁੰਚਾ। ਜਿਹੜੇ ਜਿਹੜੇ ਕਹਿ ਰਹੇ ਨਾ ਰੱਬ ਨੂੰ, ਅਥਵਾ ਜਿਹੜੇ ਜਪ ਰਹੇ ਨੇ, ਉਹ ਪਹੁੰਚ ਜਾਣਗੇ। ਕਹਿਤ ਜੇਤ, ਜਿੰਨੇ ਕਹਿ ਰਹੇ ਨੇ, ਕੋਈ ਨਮਾਜ਼ ਰਾਹੀਂ ਕਹਿ ਰਿਹਾ ਹੈ, ਕੋਈ ਧਿਆਨ ਰਾਹੀਂ ਕਹਿ ਰਿਹਾ ਹੈ, ਕੋਈ ਤਪ ਰਾਹੀਂ ਕਹਿ ਰਿਹਾ ਹੈ, ਕੋਈ ਜਪ ਰਾਹੀਂ ਕਹਿ ਰਿਹਾ ਹੈ, ਕੋਈ ਪਾਠ ਰਾਹੀਂ ਕਹਿ ਰਿਹਾ, ਜਿਹੜਾ ਉਸਨੂੰ ਕਹਿ ਰਿਹਾ ਵਾ, ਕਹਿਤ ਜੇਤ ਪਹੁੰਚਾ, ਉਹ ਪਹੁੰਚ ਜਾਣਗੇ। ਗੁਰੂ ਨਾਨਕ ਸਾਹਿਬ ਬਚਨ ਕਰਦੇ ਸ੍ਰੀ ਰਾਗ ਦੇ ਅੰਦਰ ਕਿ ਪੀਰ ਪੈਗੰਬਰ ਸਾਲਕ ਸਾਧਕ ਸਿਦਕਵਾਨ ਤੇ ਸੰਤ ਤੇ ਪੀਰ ਤੇ ਪੈਗੰਬਰ, ਸ਼ੇਖ ਮਸਾਇਕ ਕਾਜੀ ਮੁੱਲਾ ਦਰ ਦਰਵੇਸ਼ ਰਸੀਦ। ਰਸੀਦ ਮੈਨੇ ਪਹੁੰਚਣਾ। ਕਹਿਣ ਲੱਗੇ ਜਿੰਨੇ ਵੀ ਪੀਰ ਪੈਗੰਬਰ ਹੋਏ ਨਾ ਧਰਤੀ ਉੱਤੇ, ਜਿੰਨੇ ਸੰਤ ਮਹਾਂਪੁਰਖ ਹੋਏ ਨੇ, ਸ਼ੇਖ ਮਸਾਇਕ ਬਾਬੇ ਫਰੀਦ ਵਰਗੇ ਜਿਹੜੇ ਸ਼ੇਖ ਹੋਏ ਨੇ, ਮਸਾਇਕ ਕਾਜੀ ਮੁੱਲਾ ਦਰ ਦਰਵੇਸ਼ ਰਸੀਦ, ਕਹਿੰਦੇ ਰਸੀਦ ਮਿਲ ਗਈ ਤੁਹਾਨੂੰ, ਰਸੀਦ ਲੈ ਕੇ ਆਉਣਾ, ਰਸੀਦ ਆ ਗਈ। ਰਸੀਦ ਇਹ ਅਰਬੀ ਦਾ ਸ਼ਬਦ ਵਾ, ਪਹੁੰਚ ਜਾਣਾ।
ਤੇ ਮਹਾਰਾਜ ਕਹਿੰਦੇ ਦਰ ਦਰਵੇਸ਼ ਰਸ਼ੀਦ ਤੇ ਬਰਕਤ ਤਿੰਨ ਕੋ ਅਗਲੀ, ਇਹਨਾਂ ਉੱਤੇ ਰੱਬ ਬੜੀਆਂ ਰਹਿਮਤਾਂ ਕਰਦਾ ਵਾ ਜਿਹੜੇ ਉਹਦੇ ਹੋ ਗਏ ਨਾ। ਕਿੱਦਾਂ ਰਹਿਮਤ ਕਰਦਾ ਮਹਾਰਾਜ ਦੇ ਪੜ੍ਹਦੇ ਰਹਿਣ ਦਰੂਦ। ਜਿਹੜੇ ਰੱਬ ਦੇ ਪੜ੍ਹਦੇ ਨੇ, ਰੱਬ ਅੱਗੇ ਦਰੂਦ ਕਰਦੇ ਨੇ, ਮੇ ਆਪਣਾ ਤਰਲਾ ਲੈਂਦੇ ਨੇ, ਬੇਨਤੀਆਂ ਕਰਦੇ ਨੇ। ਜਿਹਨੂੰ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ ਹਰ ਗੁਣ ਪੜ੍ਹੀਏ ਹਰ ਗੁਣ ਗੁਣੀਏ, ਹਰ ਹਰ ਨਾਮ ਕਥਾ ਨਿਤ ਸੁਣੀਏ। ਤੇ ਮਹਾਰਾਜ ਕਹਿੰਦੇ ਉਹਦੇ ਦਰ ਤੇ ਤੁਰੇ ਜਾਣ ਦਏ ਨੇ। ਦਰਬਾਟ ਉੱਪਰ ਖਰਚ ਮੰਗਾਂ ਤੇ ਉਹਦੇ ਕੋ ਮੰਗ ਰਹੇ ਨੇ ਕਿ ਤੇਰੇ ਰਾਹ ਤੇ ਤੁਰੇ ਜਾਂਦੇ ਆ। ਕਬੀਰ ਸਾਹਿਬ ਨੇ ਕਿਹਾ ਵੀ ਆਪ ਨਾ ਦਿਓ ਤੇ ਲੇਹੋ ਮੰਗੇ, ਜੇ ਤੂੰ ਨਹੀਂ ਦੇਂਗਾ ਤਾਂ ਅਸੀਂ ਮੰਗ ਲਵਾਂਗੇ, ਇਹਦੇ ਵਿੱਚ ਕਿਹੜੀ ਕੋਈ ਵੱਡੀ ਗੱਲ ਹੈ। ਦੁਨੀਆ ਕੋ ਮੰਗੋਗੇ ਤੇ ਸਿਰ ਨੀਵਾਂ ਹੋਣਾ ਕਰਨਾ ਪਊਗਾ, ਜੇ ਰੱਬ ਕੋ ਮੰਗਾਂਗੇ ਤੇ ਸਿਰ ਉੱਚਾ ਹੋ ਜਾਊਗਾ। ਤੇ ਲਓ ਆਪਾਂ ਜਿਹੜੀ ਵਿਚਾਰ ਕਰ ਰਹੇ ਸੀ ਕਿ ਮਹਾਰਾਜ ਕਹਿੰਦੇ ਆ ਵੀ ਕਿੰਨੇ ਲੋਕ ਲੱਗੇ ਹੋਏ ਨੇ ਤੇ ਕੀ ਕਰਨ ਦਏ ਨੇ। ਅੱਜ ਆਪਾਂ ਜ਼ਿਕਰ ਕਰਨਾ ਕੀ ਕਰਨ ਦਏ ਨੇ। ਮਹਾਰਾਜ ਬਚਨ ਕਰਦੇ ਆ ਵੀ ਨਾ ਸਤ ਮੂੰਡ ਮਡਾਈ ਕੇਸੀ। ਇਹ ਤੇ ਆਪਾਂ ਵਿਚਾਰ ਕਰ ਚੁੱਕੇ ਹਾਂ। ਤੇ ਅਗਲੀ ਤੁਕ ਆ ਵੀ ਨਾ ਸਤ ਪੜ੍ਹਿਆਂ ਦੇਸ਼ ਫਿਰੇ। ਕਹਿਣ ਲੱਗੇ ਤੂੰ ਵਿਦਵਾਨ ਹੋ ਗਿਓ ਨਾ, ਅੱਖਰ ਪੜ੍ਹ ਲਏ ਤੇ ਦੇਸ਼ ਦਸੰਤਰਾਂ ਦੇ ਵਿੱਚ ਤੂੰ ਆਪਣੀ ਕਥਾ ਦਾ ਡੰਕਾ ਵੀ ਵਜਾ ਲਵੇਂ ਤੇ ਜਿੱਤ ਵੀ ਲਵੇਂ ਸਾਰੀ ਦੁਨੀਆ ਨੂੰ ਗਿਆਨ ਦੇ ਨਾਲ। ਤੇ ਮਹਾਰਾਜ ਕਹਿੰਦੇ ਤਾਂ ਵੀ ਤੇਰੀ ਜ਼ਿੰਦਗੀ ਵਿੱਚ ਕੋਈ ਸਿੱਧੀ ਨਹੀਂ ਪ੍ਰਾਪਤ ਹੋਣੀ ਤੈਨੂੰ। ਉਸੇ ਨੂੰ ਕਿਹਾ ਸੀ ਮਹਾਰਾਜ ਕਿ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪਰ ਨਾਨਕ ਲੇਖੇ ਇੱਕ ਗੱਲ। ਉਹ ਕਿਹੜੀ ਗੱਲ ਵਾ? ਉਹ ਆ ਰੱਬ ਦਾ ਪਿਆਰ, ਉਹ ਰੱਬ ਦਾ ਧਿਆਨ। ਕਿਉਂਕਿ ਜਿਹੜਾ ਬੰਦਾ ਵਿਦਵਾਨ ਹੋ ਜਾਂਦਾ ਤਾਂ ਉਹਦਾ ਆਮ ਬੰਦੇ ਨਾਲੋਂ ਮਨ ਜਿਹੜਾ ਨਾ ਵੱਧ ਚੱਲਦਾ ਵਾ ਅਤੇ ਵੱਧ ਚੰਚਲਤਾਈ ਅਤੇ ਉਹਦੇ ਕੋਲ ਬਹੁਤ ਹੁੱਜਤਾਂ ਹੁੰਦੀਆਂ ਵਾ ਅਤੇ ਉਹਦਾ ਚਿੱਤ ਨਹੀਂ ਟਿਕਦਾ। ਅਤੇ ਮਹਾਰਾਜ ਕਹਿੰਦੇ ਨਾ ਆਪਣਾ ਸਤ ਪੜ੍ਹਿਆ ਦੇਸ਼ ਫਿਰੇ, ਜੇ ਤੂੰ ਪੜ੍ਹ ਵੀ ਲਿਆ ਨਾ, ਵਿਦਵਾਨ ਵੀ ਹੋ ਗਿਆ, ਤੇ ਤੇਰਾ ਚਿੱਤ ਨਹੀਂ ਟਿਕਣਾ ਤੇ ਤੈਨੂੰ ਸਿੱਧੀ ਕੋਈ ਪ੍ਰਾਪਤ ਨਹੀਂ ਹੋਣੀ। ਕਿਉਂਕਿ ਪੜ੍ਹਿਆ ਸਤ ਧਿਆਨ, ਅਸਲੀ ਪੜ੍ਹਾਈ ਆ ਵੀ ਸੱਤ ਵਿੱਚ ਧਿਆਨ ਟਿਕ ਜਾਵੇ, ਉਹ ਟਿਕਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਜਿੰਨਾ ਚਿਰ ਤੇਰਾ ਚਿੱਤ ਨਾ ਨਾ ਟਿਕਿਆ ਤੇ ਤੈਨੂੰ ਸਿੱਧੀ ਪ੍ਰਾਪਤ ਨਹੀਂ ਹੋਣੀ। ਤੇ ਅਗਲਾ ਬਚਨ ਨਾਲ ਹੀ ਕਰ ਦਿੱਤਾ ਵੀ ਨਾ ਸਤ ਰੁੱਖੀਂ ਬਿਰਖੀਂ ਪੱਥਰ ਆਪ ਤਛਾਵੇ ਦੁੱਖ ਸਹੇ। ਕਹਿਣ ਲੱਗੇ ਨਾ ਤੇ ਰੁੱਖਾਂ ਜੰਗਲਾਂ ਬੇਲਿਆਂ 'ਚ ਜਾ ਕੇ ਕੋਈ ਸਿੱਧੀ ਪ੍ਰਾਪਤ ਹੋਣੀ ਓ। ਕਬੀਰ ਨੇ ਕਿਹਾ ਗ੍ਰਹਿ ਤਜ ਬਨ ਖੰਡ ਜਾਈਏ ਚੁਣ ਖਾਈਏ ਕੰਦਾ, ਅਜੂ ਬਕਾਰ ਨਾ ਛੋਡਈ ਪਾਪੀ ਮਨ ਮੰਦਾ। ਤੇ ਮਹਾਰਾਜ ਕਹਿੰਦੇ ਆਪ ਤਛਾਵੇ ਦੁੱਖ ਸਹੇ। ਅੱਜ ਵੀ ਕੋਈ ਪੰਥ ਨੇ, ਧਿਰਾਂ ਨੇ, ਫਿਰਕੇ ਨੇ ਜਿਹੜੇ ਆਪਣੇ ਸਰੀਰ ਉੱਤੇ ਆਪੇ ਹੀ ਸੱਟ ਸੱਟਾਂ ਮਾਰੀ ਜਾਂਦੇ ਨੇ, ਆਪੇ ਹੀ ਸੱਟਾਂ ਮਾਰੀ ਜਾਂਦੇ ਨੇ। ਤੇ ਮਹਾਰਾਜ ਕਹਿੰਦਾ ਸੱਟਾਂ ਮਾਰਨ ਦੇ ਨਾਲ ਰੱਬ ਨੇ ਥੋੜ੍ਹਾ ਕੁ ਖੁਸ਼ ਹੋਣਾ ਵਾ। ਇਹ ਤੇ ਤੁਹਾਡੀ ਆਪਣੀ ਚੋਣ ਆ ਵੀ ਅਸੀਂ ਸੱਟਾਂ ਮਾਰਨੀਆਂ, ਸਰੀਰ ਉੱਤੇ ਛਮਕਾਂ ਮਾਰੀ ਜਾਂਦੇ ਨੇ, ਪੈਰਾਂ ਵਿੱਚ ਘੁੰਗਰੂ ਬੱਧੇ ਨੇ ਤੇ ਨੱਚਣ ਦਏ ਨੇ। ਮਹਾਰਾਜ ਕਹਿੰਦੇ ਘੁੰਗਰੂ ਬਾਂਧ ਪਏ ਰਾਮਦਾਸਾ ਤੇ ਰੋਟੀਆਂ ਕਿਉ ਪਾਵਾ। ਇਹ ਸਭ ਰੋਟੀਆਂ ਦੀ ਖਾਤਰ, ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ। ਤਾਂ ਨੂੰ ਛਾਲ ਮਾਰ ਕੇ ਤੇ ਫੇਰ ਠਾਂ ਡਿੱਗ ਪੈਂਦੇ। ਇਹਨੂੰ ਕਹਿੰਦੇ ਧਰਤੀ ਆ ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ। ਤੇ ਕਈ ਘੁੰਮ ਘੁੰਮ ਕੇ ਨਾ ਬੰਦਗੀ ਕਰਦੇ ਆ, ਘੁੰਗਰੂ ਬਾਂਧ ਪਏ ਰਾਮਦਾਸਾ। ਤੇ ਮਹਾਰਾਜ ਕਹਿੰਦੇ ਘੁੰਮਣ ਦੇ ਨਾਲ ਕੀ ਹੋਣਾ ਵਾ। ਆ ਹੁਣ ਕਈ ਗੁਰਦੁਆਰਿਆਂ 'ਚ ਨਾ ਉੱਤੇ ਜਿਹੜਾ ਆਪਣਾ ਚੋ ਆਪਣਾ ਆ ਜਿਹੜਾ ਚੰਦੋਆ ਬੰਨ੍ਹਦੇ ਗੁਰਦੁਆਰਿਆਂ ਦੇ ਅੰਦਰ, ਉਹ ਵੀ ਘੁੰਮਣ ਵਾਲਾ ਬੰਨ੍ਹਣ ਲੱਗ ਪੈਂਦੇ, ਵਿੱਚ ਮੋਟਰ ਲਾ ਤੀ, ਉਹ ਘੁੰਮਦਾ ਵਾ ਤੇ ਫਿਰ ਸੜ ਜਾਂਦਾ ਵਾ। ਮਹਾਰਾਜ ਕਹਿੰਦੇ ਲਾਟੂ ਮਧਾਣੀਆਂ ਅੰਨ ਗਾਂ ਪੰਖੀਆਂ ਪੰਖੀ ਪਾਉਂਦੀਆਂ ਲੈਨ ਸਾਹ, ਸੂਏ ਚਾੜ ਪਵਾਈਏ ਜੰਤ ਨਾਨਕ ਭਾਉਂਦਿਆਂ ਗੰਤ ਨ ਅੰਤ।
ਜੇ ਘੁੰਮਣ ਨਾਲ ਹੀ ਕੁਛ ਹੁੰਦਾ ਹੋਵੇ ਤੇ ਮਹਾਰਾਜ ਕਹਿੰਦੇ ਲਾਟੂ ਮਧਾਣੀਆਂ, ਉਹ ਜਿਹੜੇ ਮਧਾਣੀਆਂ ਦੇ ਥੱਲੇ ਲਾਟੂ ਹੁੰਦੇ ਕਿੱਦਾਂ ਘੁੰਮਦੇ ਆ। ਪੁਰਾਣੇ ਸਮੇਂ 'ਚ ਅੰਨ ਗਾਹ, ਅੰਨ ਜਿਹੜਾ ਹੁੰਦਾ ਸੀ ਨਾ, ਸਰ੍ਹੋਂ ਹੋਈ, ਮਸਰ ਹੋਏ, ਮਾਂਹ ਹੋਏ, ਕਣਕ ਹੋਈ, ਹਰ ਹਰ ਹੋਈ, ਇਹਨੂੰ ਗਾਹਿਆ ਜਾਂਦਾ ਸੀ। ਉਹਨੂੰ ਕਹਿੰਦੇ ਫਲੇ ਗਾਹੁਣੇ, ਜਾਣੀ ਕਿ ਫਲਾਹ ਦੇ ਰੁੱਖ ਦੀਆਂ ਲੰਮੀਆਂ ਲੰਮੀਆਂ, ਕੋਈ ਟਾਹਣਾ ਲੈਣਾ ਤਿੱਖਾ ਜਿਹਾ ਫਲਾਹ ਦੇ ਰੁੱਖ ਦਾ, ਉਹ ਡੰਗਰਾਂ ਮਗਰ ਬੰਨ੍ਹ ਕੇ ਤੇ ਕਣਕ ਦੇ ਉੱਤੇ ਫੇਰਨਾ, ਉਹਨੂੰ ਕਹਿੰਦੇ ਫਲੇ ਗਾਹੁਣੇ। ਮਹਾਰਾਜ ਕਹਿੰਦੇ ਅੰਨ ਗਾਹ, ਅੰਨ ਨੂੰ ਵੀ ਗਾਹਿਆ ਜਾਂਦਾ, ਘੁੰਮਿਆ ਜਾਂਦਾ, ਇੱਦਾਂ ਘੁੰਮਣ ਫਿਰਨਾ ਕੀ ਹੋਣਾ ਵਾ। ਤੇ ਮਹਾਰਾਜ ਕਹਿੰਦੇ ਤੁਸੀਂ ਦੁੱਖ, ਸਰੀਰ ਨੂੰ ਦੁੱਖ ਦੇ ਰਹੇ ਹੋ ਤੇ ਇਹਦੇ ਨਾਲ ਰੱਬ ਤੁਹਾਡਾ ਕੋਈ ਖੁਸ਼ ਹੋ ਜਾਣਾ ਵਾ। ਨਾ ਨਾ ਨਾ, ਇਹ ਮੈਂ ਕਹਿ ਰਿਹਾ ਸੀ ਵੀ ਕੀ ਕਰਨ ਡਈ ਦੁਨੀਆ। ਬਾਬੇ ਗੁਰੂ ਨਾਨਕ ਨੇ ਸਾਰੀ ਧਰਤੀ ਦਾ ਭਰਮਣ ਕੀਤਾ ਤੇ ਸਾਰਿਆਂ ਲੋਕਾਂ ਨੂੰ ਵੇਖਿਆ ਵੀ ਇਹ ਕੀ ਕਰਨ ਡਏ ਆ। ਕੋਈ ਪਾਣੀ ਦੇਣ ਦਿਆ, ਕੋਈ ਆਰਤੀ ਕਰਨ ਦਿਆ, ਕੋਈ ਗੁਫਾ 'ਚ ਬੈਠਾ, ਕੋਈ ਬਰਫ਼ 'ਚ ਬੈਠਾ, ਕੋਈ ਚਿਲੇ ਕੱਟਣ ਦਿਆ। ਪੀਰਾਂ ਦੇ ਨਾਲ ਬਾਬਾ ਗੁਰੂ ਨਾਨਕ ਸਾਹਿਬ ਦੀ ਅਣਬਣ ਹੋ ਗਈ ਤੇ ਕਹਿੰਦੇ ਸਾਡੇ ਨਾਲ ਚਿਲਾ ਕੱਟੋ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਕੱਟ ਲੈਂਦੇ ਚਿਲਾ, ਇਹਦੇ ਵਿੱਚ ਕੋਈ ਵੱਡੀ ਗੱਲ ਹੈ। ਚਿਲਾ ਕੱਟਣ ਬਹਿ ਗਈਆਂ ਦੋਵੇਂ ਧਿਰਾਂ, ਬਾਬਾ ਗੁਰੂ ਨਾਨਕ ਸਾਹਿਬ ਵੀ ਤੇ ਪੀਰ ਵੀ। ਤੇ ਚਾਲੀ ਦਿਨ ਬਾਅਦ ਜਦੋਂ ਬੂਹੇ ਖੋਲ੍ਹੇ ਤੇ ਉਹ ਸੁੱਕ ਕੇ ਤੀਲੇ ਹੋ ਗਏ। ਤੇ ਬਾਬਾ ਗੁਰੂ ਨਾਨਕ ਸਾਹਿਬ ਦੇ ਉਸੇ ਤਰ੍ਹਾਂ ਰੰਗ ਰੂਪ ਚਿਹਰੇ ਤੇ, ਕਿਉਂਕਿ ਬਾਬੇ ਕੋਲ ਨਾਮ ਸੀ, ਉਹਨਾਂ ਕੋਲ ਰਿੱਧੀਆਂ ਸਿੱਧੀਆਂ ਸੀ। ਤੇ ਮਹਾਰਾਜ ਕਹਿੰਦੇ ਤੁਸੀਂ ਆਪਣੇ ਦੁੱਖ, ਸਰੀਰ ਨੂੰ ਦੁੱਖ ਦਿੰਦੇ ਹੋ, ਇੱਦਾਂ ਦੁੱਖ ਦੇਣ ਨਾਲ ਕੀ ਹੋਣਾ ਵਾ। ਤੇ ਅਗਲਾ ਬਚਨ ਕੀਤਾ ਮਹਾਰਾਜ ਨੇ ਕਿ ਨਾ ਸੱਤ ਹਸਤੀ ਬੱਧੇ ਸੰਗਲ। ਇਹ ਗੁਰੂ ਨਾਨਕ ਸਾਹਿਬ ਨੂੰ ਇੱਕ ਝੁੰਡ ਮਿਲਿਆ ਜਦੋਂ ਗੁਰੂ ਨਾਨਕ ਸਾਹਿਬ ਚੱਲੇ ਆ ਨਾ ਸੱਚਾ ਸੌਦਾ ਕਰਨ ਵਾਸਤੇ, ਤੇ ਉੱਥੇ ਜੋਗੀਆਂ ਦਾ ਝੁੰਡ ਸੀ। ਤੇ ਉੱਥੇ ਗੁਰੂ ਨਾਨਕ ਸਾਹਿਬ ਨੇ ਵੇਖਿਆ ਵੀ ਕੋਈ ਸੰਗਲਾਂ ਨਾਲ ਬੰਨ ਆਪਣੇ ਆਪ ਨੂੰ ਬੰਨ੍ਹਿਆ ਕਿਸੇ ਨੇ, ਤੇ ਕੋਈ ਪੁੱਠਾ ਲਟਕਿਆ, ਤੇ ਕੋਈ ਤਪੱਸਿਆ ਕਰਨ ਦਿਆ, ਕੋਈ ਲੱਤ ਦੇ ਭਾਰ ਖਲੋਤਾ, ਕਿਸੇ ਨੇ ਬਾਂਹ ਤਾਂਹ ਨੂੰ ਖਲੋਤੀ ਕੀਤੀ, ਤੇ ਕਿਸੇ ਨੇ ਸੰਕਲਪ ਲਿਆ ਵੀ ਮੈਂ ਬਾਰਾਂ ਸਾਲ ਲੰਮੇ ਨਹੀਂ ਪੈਣਾ ਧਰਤੀ 'ਤੇ। ਉਹ ਰਾਤ ਨੂੰ ਰੁੱਖ ਦੇ ਨਾਲ ਹੀ ਲਾ ਕੇ ਨਾ ਢੋਅ 'ਤੇ ਸੌਂ ਜਾਂਦੇ, ਤਾਂ ਉਹਨੂੰ ਰੱਸਾ ਬੰਨ੍ਹਦਾ ਸੀ, ਉਹਨੂੰ ਹੱਥ 'ਚ ਫੜ ਲੈਂਦੇ ਸੀ। ਇਹ ਕੰਮ ਦੁਨੀਆ ਕਰਦੀ ਰਹੀ ਆ ਤੇ ਹੁਣ ਤੇ ਆਪਾਂ ਗੱਲਾਂ ਹੀ ਕਰਨ ਜੋਗੇ ਆ।
ਇੱਦਾਂ ਇੱਦਾਂ ਦੁੱਖ ਦੇਣ ਦਾ। ਅਤੇ ਬਾਬੇ ਗੁਰੂ ਨਾਨਕ ਸਾਹਿਬ ਨੇ ਉੱਥੇ ਆਖਿਆ, ਇੱਕ ਬੰਦਾ ਸੀ ਜਿਹਨੇ ਆਪਣੇ ਆਪ ਨੂੰ ਸੰਗਲਾਂ ਨਾਲ ਬੱਧਾ ਅਤੇ ਪੁੱਠਾ ਲਟਕਾਇਆ। ਮਹਾਰਾਜ ਕਹਿੰਦੇ ਨਾ ਸੱਤ ਹਸਤੀ ਬੱਧੇ ਸੰਗਲ। ਮਹਾਰਾਜ ਕਹਿੰਦੇ ਤੂੰ ਆਪਣੇ ਆਪ ਨੂੰ ਸੰਗਲਾਂ ਨਾਲ ਬੱਧਿਆ ਹੋਇਆ ਵਾ, ਇੱਦਾਂ ਕੋਈ ਸਿੱਧ ਥੋੜ੍ਹਾ ਪ੍ਰਾਪਤ ਹੋਣੀ ਹੈ, ਨਾ ਸੱਤ ਇੱਦਾਂ ਕੋਈ ਸਿੱਧੀ ਥੋੜ੍ਹਾ ਪ੍ਰਾਪਤ ਹੋਣੀ ਹੈ। ਅਤੇ ਸੰਗਲਾਂ ਦੇ ਨਾਲ ਤੇ ਹਾਥੀਆਂ ਨੂੰ ਬੱਧਿਆ ਜਾਂਦਾ, ਤੇ ਕੀ ਉਹਨਾਂ ਹਾਥੀਆਂ ਨੂੰ ਵੀ ਸਿੱਧੀ ਪ੍ਰਾਪਤ ਹੋ ਗਈ ਆ? ਮਹਾਰਾਜ ਨੇ ਨਾ ਸੱਤ ਹਸਤੀ ਬੱਧੇ ਸੰਗਲ। ਅਤੇ ਅਗਲੀ ਗੱਲ ਬੜੀ ਬਾਬਾ ਗੁਰੂ ਨਾਨਕ ਸਾਹਿਬ ਨੇ ਇੱਕ ਕਹੀ ਹੈ ਜੋ ਸਮਾਜ ਦੇ ਉੱਤੇ ਅੱਜ ਵੀ ਲਾਗੂ ਆ। ਮਹਾਰਾਜ ਕਹਿੰਦੇ ਨਾ ਸੱਤ ਗਾਈ ਘਾਓ ਚਰੇ। ਕਈ ਲੋਕ ਕਹਿੰਦੇ ਵੀ ਅਸੀਂ ਗਾਈਆਂ ਦੀ ਸੇਵਾ ਕਰਦੇ ਅਤੇ ਗਾਈਆਂ ਚਾਰਦੇ ਹਾਂ। ਅਤੇ ਬਾਬਾ ਜੀ ਕਹਿੰਦੇ ਚਾਰੀ ਜਾਓ ਗਾਵਾਂ, ਸਾਡੇ ਵੀ ਕਈ ਚਾਰਦੇ ਫਿਰਦੇ ਗਾਵਾਂ। ਬਾਬਾ ਜੀ ਕਹਿੰਦੇ ਨਾ ਸੱਤ ਹਸਤੀ ਨਾ ਸੱਤ ਗਾਈ ਘਾਓ ਚਰੇ, ਘਾਹ ਚਰੇ। ਇਹ ਗਾਈਆਂ ਨੂੰ ਘਾਹ ਚਰਾਉਣ ਨਾਲ ਥੋੜ੍ਹਾ ਕੁਛ ਸਿੱਧੀ ਪ੍ਰਾਪਤ ਹੋ ਜਾਣੀ ਹੈ। ਅੱਜ ਕਿੰਨੀਆਂ ਸੰਸਥਾਵਾਂ ਵਾ ਜਿਹੜਾ ਗਊ ਦੀ ਸੇਵਾ ਕਰਨ ਦਈਆਂ ਅਤੇ ਗਊਆਂ ਨੂੰ ਘਾਹ ਪੱਠੇ ਚਾਰਨ ਦਈਆਂ। ਅਤੇ ਬਾਬਾ ਜੀ ਕਹਿੰਦੇ ਇੱਦਾਂ ਕੋਈ ਸਿੱਧੀ ਥੋੜ੍ਹਾ ਪ੍ਰਾਪਤ ਹੋਣੀ ਆ। ਅਥਵਾ ਇਹਦਾ ਕਈ ਦੂਜਾ ਵੀ ਅਰਥ ਕਰਦੇ ਹੁੰਦੇ ਆ ਵੀ ਨਾ ਸਤ ਗਾਈ ਘਾਹ ਚਰੇ। ਕੋਈ ਕਹਿੰਦੇ ਆ ਵੀ ਅਸੀਂ ਘਾਹ ਹੀ ਆਦਿਕ ਚਰ ਲੈਂਦੇ ਹਾਂ, ਖਾ ਲੈਂਦੇ ਹਾਂ, ਅਸੀਂ ਰੋਟੀ ਵੀ ਨਹੀਂ ਖਾਂਦੇ। ਅਤੇ ਮਹਾਰਾਜ ਕਹਿੰਦੇ ਜੇ ਇੱਦਾਂ ਹੀ ਸ਼ਾਕਾਹਾਰੀ ਦੇ ਨਾਲ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੋਵੇ, ਚਲੋ ਤੁਸੀਂ ਮਾਸਾਹਾਰੀ ਨਹੀਂ, ਚੰਗੀ ਗੱਲ ਵਾ, ਅਤੇ ਜੇ ਸ਼ਾਕਾਹਾਰੀ ਰਹਿਣ ਦੇ ਨਾਲ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੋਵੇ ਅਤੇ ਗਾਈਆਂ ਤਾਂ ਫਿਰ ਸ਼ਾਕਾਹਾਰੀ ਆ, ਫਿਰ ਗਾਈਆਂ ਨੂੰ ਰੱਬ ਮਿਲਣਾ ਚਾਹੀਦਾ। ਅਤੇ ਮਹਾਰਾਜ ਕਹਿੰਦੇ ਨਾ ਸਤ ਹਸ ਗਾਈ ਘਾਓ ਚ ਘਾਹ ਚਰੇ। ਤੇ ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਪੁੱਛਿਆ, ਫਿਰ ਬਾਬਾ ਜੀ ਫਿਰ ਸਿੱਧੀ ਕਿੱਦਾਂ ਪ੍ਰਾਪਤ ਹੁੰਦੀ, ਤੁਸੀਂ ਤਾਂ ਸਾਰਿਆਂ ਨੂੰ ਇੱਕ ਰੱਸੇ ਬੰਨ੍ਹ ਦਿੱਤਾ ਵੀ ਕੋਈ ਦੁੱਖ ਦੁੱਖ ਦੇਣ ਦਿਆ ਸਰੀਰ ਨੂੰ, ਕੋਈ ਪਾਣੀ 'ਚ ਬੈਠਾ ਵਾ, ਕੋਈ ਪੁੱਠਾ ਲਟਕਿਆ ਵਾ, ਕੋਈ ਤਪ ਕਰਨ ਦਿਆ, ਕੋਈ ਜਪ ਕਰਨ ਦਿਆ ਵਾ, ਕਿਸੇ ਨੇ ਸੰਗਲਾਂ ਨਾਲ ਬੱਧਿਆ ਆਪਣੇ ਆਪ ਨੂੰ, ਅਤੇ ਤੁਸੀਂ ਤੇ ਬਾਬਾ ਜੀ ਸਾਰਿਆਂ ਨੂੰ ਇੱਕੇ ਰੱਸੇ ਬੰਨ੍ਹ ਦਿੱਤਾ।
ਤੇ ਬਾਬਾ ਗੁਰੂ ਨਾਨਕ ਦੇ ਕੋਲ ਬੜੀ ਵੱਡੀ ਇੱਕ ਬਾਤ ਸੀ ਵੀ ਉਹ ਲੋਕਾਂ ਨੂੰ ਕਹਿੰਦੇ ਸੀ, ਲੋਕੋ ਦਾਅਵਾ ਨਾ ਕਰੋ, ਕਰੋ ਸਭ ਕੁਝ। ਜਿੱਦਾਂ ਬਾਬਾ ਫਰੀਦ ਸਾਹਿਬ ਨੇ ਆਖਿਆ ਵੀ ਰਾ ਵੀ ਰਾਤ ਨੂੰ ਰਾਤ ਕਥੂਰੀ ਵੰਡੀਏ, ਰਾਤ ਨੂੰ ਜਿਹੜੇ ਬੰਦਗੀ ਕਰਦੇ ਨਾ ਰੱਬ ਉਹਨਾਂ ਨੂੰ ਪ੍ਰੇਮ ਦੀ ਕਥੂਰੀ ਦਿੰਦਾ। ਬਾਬੇ ਫਰੀਦ ਨੇ ਆਖਿਆ, ਫਰੀਦਾ ਰਾਤ ਕਥੂਰੀ ਵੰਡੀਏ ਤੇ ਸੁੱਤਿਆਂ ਮਿਲੇ ਨਾ ਭਾਉ। ਜਿਹੜੇ ਸੁੱਤੇ ਰਹਿ ਜਾਂਦੇ ਉਹਨਾਂ ਨੂੰ ਭਾਉ ਹਿੱਸਾ ਨਹੀਂ ਮਿਲਦਾ। ਕਹਿਣਗੇ ਕੀ ਗੱਲ, ਕਿਉਂ ਨਹੀਂ ਰੱਬ ਕਿਉਂ ਨਹੀਂ ਹਿੱਸਾ ਦਿੰਦਾ? ਕਹਿੰਦੇ ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾ ਮਿਲਣ ਕਵਾਓ। ਉਹਨਾਂ ਨੂੰ ਨਹੀਂ ਕੁਛ ਮਿਲਦਾ ਜਿਹੜੇ ਸੁੱਤੇ ਹੁੰਦੇ ਆ। ਤੇ ਬਾਬੇ ਗੁਰੂ ਨਾਨਕ ਸਾਹਿਬ ਨੇ ਆਖਿਆ ਕੋਈ ਇੱਦਾਂ ਦਾ ਦਾਅਵਾ ਨਾ ਕਰ ਦੇਵੇ ਵੀ ਮੈਂ ਉੱਠਦਾ ਤੇ ਮੈਨੂੰ ਮੈਂ ਬੜਾ ਮਹਾਨ ਹੋ ਗਿਆ ਵਾਂ ਤਾਂ ਮੈਨੂੰ ਮਿਲ ਹੀ ਜਾਣਾ ਵਾ, ਕੋਈ ਦਾਅਵਾ ਨਾ ਕਰ ਦੇ। ਤੇ ਬਾਬੇ ਗੁਰੂ ਨਾਨਕ ਸਾਹਿਬ ਨੇ ਅਗਲਾ ਸ਼ਲੋਕ ਕਿਹਾ ਫਿਰ। ਸਾਹਿਬ ਜੀ ਕਹਿੰਦੇ ਦਾਤੀ ਸਾਹਿਬ ਸੰਦੀਆਂ, ਜਿੰਨੀਆਂ ਦਾਤਾਂ ਨੇ ਭਾਵੇਂ ਦੁਨਿਆਵੀ ਪਦਾਰਥ ਨੇ ਤੇ ਭਾਵੇਂ ਰੱਬ ਰੱਬੀ ਦਾਤਾਂ ਨੇ, ਨਾਮ ਦੀ ਦਾਤ ਵਾ ਤੇ ਭਾਵੇਂ ਕੋਈ ਪਦਾਰਥ ਦੀ ਦਾਤ ਵਾ, ਇਹ ਸਾਰੀਆਂ ਮਾਲਕ ਦੀਆਂ ਵਾ, ਸਾਹਿਬ ਦੀਆਂ ਵਾ। ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ, ਉਹਦੇ ਅੱਗੇ ਕੋਈ ਜ਼ੋਰ ਚੱਲਦਾ ਵਾ? ਕਿੰਨੇ ਦੁਨੀਆ ਜ਼ੋਰ ਲਾਉਣ ਦਈ ਆ ਤੇ ਸਭਨੇ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਤੇ ਹਰੇਕ ਬੰਦਾ ਕਹਿੰਦਾ ਵੀ ਮੈਂ ਛਾਲ ਮਾਰ ਕੇ ਚੰਦ 'ਤੇ ਹੀ ਜਾਵਾਂ, ਤੇ ਕਿੰਨੇ ਕੁ ਲੋਕ ਜਾਂਦੇ ਚੰਦ 'ਤੇ। ਅਥਵਾ ਹਰੇਕ ਬੰਦਾ ਕਹਿੰਦਾ ਵੀ ਮੈਂ ਦੂਜੇ ਤੋਂ ਅੱਗੇ ਲੰਘ ਜਾਵਾਂ, ਕਿੰਨੇ ਕੁ ਲੰਘਦੇ ਆ। ਮਾਰ ਕਹਿੰਦੇ ਕਿਆ ਚੱਲੇ ਤਿਸ ਨਾਲ, ਇਹ ਤੇਰਾ ਜਾਗਣਾ, ਤੇਰੀ ਪਾਠ ਪੂਜਾ, ਇਹ ਇਹ ਕੋਈ ਥੋੜ੍ਹਾ ਵੀ ਤੂੰ ਰੱਬ ਤੇ ਦਾਅਵਾ ਕਰ ਦਿੱਤਾ ਕਿ ਰੱਬ ਮੇਰਾ ਹੀ ਹੋ ਗਿਆ ਤੇ ਮੈਨੂੰ ਸਭ ਕੁਛ ਦਊਗਾ। ਗੁਰੂ ਨਾਨਕ ਸਾਹਿਬ ਦੇ ਇੱਕ ਜਗੰਦੇ ਨਾ ਲਹਿਣ, ਇੱਕ ਨਾ ਸੁੱਤਿਆਂ ਦੇ ਉਠਾਲ। ਜਿਹਨੂੰ ਉਸਨੇ ਦੇਣੀ ਹੈ ਨਾ ਦਾਤ, ਉਹਨੇ ਆਪੇ ਉਠਾਉਣਾ ਵਾ ਵੀ ਉੱਠ ਤੇ ਆ ਜਾ ਇੱਧਰ ਮੇਰੇ ਰਾਹ 'ਤੇ ਤੁਰ। ਬਚਨ ਸੀ ਨਾ ਵੀ ਜਿਸਾਂ ਜਿਸੇ ਦਿਖਾਲਾਂ ਵਾਟੜੀ, ਜਿਹਨੂੰ ਮੈਂ ਰਾਹ ਦਿਖਾਉਣਾ ਉਹਨੂੰ ਕੋਈ ਨਹੀਂ ਭੁਲਾ ਸਕਦਾ। ਇਹ ਜਿਹੜੀ ਦੁਨੀਆ ਕੋਲੋਂ ਰਾਹ ਪੁੱਛਣ ਦੇ ਆ ਨਾ ਦੁਨੀਆਂਦਾਰ, ਨੱਕ 'ਤੇ ਧਿਆਨ ਧਰੋ, ਮੱਥੇ 'ਤੇ ਧਿਆਨ ਧਰੋ, ਕੁੰਡਲਨੀ ਜਾਗਰਨ ਕਰ ਲਓ, ਇਹ ਬੰਦਿਆਂ ਨੂੰ ਧਿਆਨ ਪੁੱਛਣ ਦੇ ਜੁਗਤੀਆਂ ਤੇ ਬੰਦੇ ਤੇ ਨਹੀਂ ਕੁਝ ਦੱਸ ਸਕਦੇ ਹੁੰਦੇ।
ਜੇ ਰੱਬ ਦੱਸ ਦੂਗਾ ਤਾਂ ਫਿਰ ਬੰਦਿਆਂ ਦੀ ਲੋੜ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਜਿਸੇ ਦਿਖਾਲਾਂ ਵਾਟੜੀ ਤਿਸੇ ਭੁਲਾਵੇ ਕੌਣ। ਤੇ ਬਾਬਾ ਜੀ ਕਹਿੰਦੇ ਇੱਕ ਜਗੰਦੇ ਨਾ ਲਹਿਣ, ਇੱਕ ਨਾ ਸੁੱਤਿਆਂ ਦੇ ਉਠਾਲ। ਤੇ ਫਿਰ ਕਿਸੇ ਨੇ ਪੁੱਛਿਆ, ਬਾਬਾ ਜੀ ਸਿੱਧੀ ਕਿਵੇਂ ਪ੍ਰਾਪਤ ਹੁੰਦੀ ਆ? ਮਹਾਰਾਜ ਕਹਿੰਦੇ ਜਿਸ ਹੱਥ ਸਿੱਧ ਆ, ਜਿਹਦੇ ਕੋਲ ਰਹਿਮਤਾਂ ਨੇ ਰੱਬ ਕੋਲੋਂ, ਜਿਸ ਜਿਸ ਹੱਥ ਸਿੱਧ ਦੇਵੇ ਜੇ ਸੋਈ, ਜਦੋਂ ਉਹ ਦਊਗਾ ਨਾ। ਇੱਕ ਤੇ ਤੁਸੀਂ ਪਾਠ ਪੂਜਾ ਮਿਹਨਤ ਮੁਸ਼ੱਕਤ ਕਰ ਰਹੇ ਹੋ ਤੇ ਕਰਨੀ ਬੜੀ ਜ਼ਰੂਰੀ ਆ, ਤੇ ਇੱਕ ਮਿਹਨਤ ਵਾ ਤੇ ਇੱਕ ਰਹਿਮਤ ਵਾ। ਜਦੋਂ ਮਿਹਨਤ ਤੋਂ ਬਾਅਦ ਆ ਰਹਿਮਤ ਹੋਈ ਨਾ, ਮਹਾਰਾਜ ਜਿਸ ਨੂੰ ਦੇ ਤਿਸ ਆਏ ਮਿਲੇ। ਕਹਿਣ ਲੱਗੇ ਜਿੱਦਣ ਤੇਰੀ ਮਿਹਨਤ ਨੂੰ ਫਲ ਲੱਗਾ ਨਾ, ਤੇ ਸਿੱਧੀ ਤਾਂ ਹੀ ਮਿਲਣੀ ਆ ਜਦੋਂ ਤੂੰ ਮਿਹਨਤ ਕਰੇਂਗਾ। ਤੇ ਮਹਾਰਾਜ ਜਿਸ ਹੱਥ ਸਿੱਧ ਆ, ਜੇ ਦੇਵੇ ਜੇ ਸੋਈ, ਜਦੋਂ ਉਹ ਦਊਗਾ ਤੈਨੂੰ ਸਿੱਧੀਆਂ ਕਰਾਮਾਤਾਂ, ਜਿਸ ਨੂੰ ਦੇ ਤਿਸ ਆਏ ਮਿਲੇ, ਉਹਨੂੰ ਆਪਣੇ ਆਪ ਹੀ ਆ ਕੇ ਮਿਲ ਜਾਣੀ, ਉਹਨੂੰ ਕਿਤੇ ਬਹੁਤੀ ਕੋਈ ਮਿਹਨਤ ਮੁਸ਼ੱਕਤ ਦੀ ਲੋੜ ਨਹੀਂ ਪੈਣੀ। ਕਿੰਨੀ ਦੁਨੀਆ ਮਿਹਨਤ ਮੁਸ਼ੱਕਤ ਕਰਦੀ ਰਹੀ, ਕਰਨ ਦਈ ਸੀ, ਤੇ ਬਾਬੇ ਗੁਰੂ ਨਾਨਕ ਨੂੰ ਨੇ ਜਦੋਂ ਲਹਿਣੇ ਨੂੰ ਬਖਸ਼ਿਸ਼ ਕੀਤੀ ਤੇ ਕੋਈ ਲਹਿਣੇ ਨੂੰ ਮੁੜ ਕੇ ਮਿਹਨਤ ਥੋੜ੍ਹਾ ਪਹਿਲਾਂ ਕਰਨੀ ਪਈ। ਇਸ ਕਰਕੇ ਮਹਾਰਾਜ ਕਹਿੰਦੇ ਠੀਕ ਆ, ਮਿਹਨਤਾਂ ਕਰੋ, ਪਰ ਰੱਬ ਅੱਗੇ ਤਰਲਾ ਵੀ ਜ਼ਰੂਰ ਲਓ।
ਕੀਤਿਆਂ ਉਹਨਾਂ ਨੂੰ ਸੁਣ ਮਿਲਦੀ ਕਿ ਐਵੇਂ ਗੱਪਾਂ ਮਾਰਨ ਵਾਲਿਆਂ ਨੂੰ।